ਕਿਹੜਾ ਮਹੀਨਾ ਚੱਲਦਾ ਹੁਣ? ਨੌਵਾਂ ਚੱਲਦਾ ਨਾ, ਨਵੰਬਰ ਆ ਗਿਆ, ਅਕਤੂਬਰ, ਚਲੋ ਫੇਰ ਕਰਦੇ ਸੈੱਟ। ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੀਆਂ ਸਾਰੀਆਂ ਤਿਆਰੀਆਂ ਹੋ ਗਈਆਂ Done ਤੇ ਜਿਹੜਾ ਹੈਗਾ ਅੱਜ ਸ਼ਨੀਵਾਰ ਹੈਗਾ ਆ ਤੇ ਚੌਦਾਂ ਜਿਹੜੀ ਹੈਗੀ ਤਰੀਕ ਹੈਗੀ ਹੈਗੀ ਤੇ ਬਾਕੀ ਕੱਲ੍ਹ ਨੂੰ ਐਤਵਾਰ ਦੀ ਪੰਦਰਾਂ ਹਨਾ, ਪੰਦਰਾਂ ਤਰੀਕ ਦੀ ਆਪਣੀ opening ਹੈਗੀ ਆ, ਮਹੂਰਤ ਹੈਗੀ ਆ ਆਪਣੇ ਸ਼ਾਪ ਦੀ ਜਿਹੜੀ ਆਪਾਂ ਨੇ ਧੂਰੀ 'ਚ ਕਰੀ ਹੈ। ਮੈਂ ਐਡਰੈਸ ਦੁਬਾਰਾ ਫਿਰ ਦੱਸਦੀ ਹਾਂ ਕਿਉਂਕਿ ਬਹੁਤ ਭੈਣਾਂ ਦੇ ਫੋਨ ਜਾਂ ਮੈਸੇਜ ਆ ਰਹੇ ਨੇ ਜੀ ਕਿ ਪ੍ਰੋਪਰ ਐਡਰੈਸ ਦੱਸੋ, ਗਲੀ ਨੰਬਰ ਦੱਸੋ। ਮੈਨੂੰ ਗਲੀ ਨੰਬਰ ਦਾ ਤਾਂ ਨਹੀਂ ਅਜੇ ਪਤਾ ਹੈਗਾ, ਮੈਨੂੰ ਲੱਗਦਾ ਛੇਵੀਂ ਜਾਂ ਛੇ ਹੋਊਗਾ ਗਲੀ ਨੰਬਰ ਜਾਂ ਸੱਤ ਹੋਊਗਾ ਇਹ, ਕਿਉਂਕਿ ਉਹਦੇ ਉੱਤੇ ਕੁਛ ਲਿਖਿਆ ਵਗੈਰਾ ਨਹੀਂ ਹੋਇਆ, ਜਿਵੇਂ ਪਿੱਛੇ ਗਲੀਆਂ ਦੇ ਉੱਪਰ ਲਿਖਿਆ ਹੋਇਆ ਹੈ ਨਾ, ਜਿਹੜੀਆਂ ਗੁਰੂ ਤੇਗ ਬਹਾਦਰ ਨਗਰ ਨੂੰ ਗਲੀਆਂ ਜਾਂਦੀਆਂ ਨੇ ਸਾਰੀਆਂ, ਜਦੋਂ ਆਪਣਾ ਕੱਕੜ ਵਾਲਾ ਬਾਈਪਾਸ ਤੇ ਜਿੱਥੇ ਆਪਾਂ ਉੱਥੇ ਆ ਗਏ ਬਰਨਾਲਾ ਰੋਡ ਤੇ ਹੈ ਨਾ, ਉੱਥੋਂ ਗਲੀਆਂ ਨੰਬਰ ਲਿਖਿਆ ਹੋਇਆ, ਇਹ ਗਲੀ ਦੇ ਉੱਤੇ ਲਿਖਿਆ ਨਹੀਂ ਹੋਇਆ, ਪਤਾ ਨਹੀਂ ਢਹਿ ਢੂ ਗਿਆ ਹੈ ਨਾ, ਮਿਟ ਗਿਆ। ਤੇ ਜਾਂ ਛੇ ਹੋਊ ਜਾਂ ਸੱਤ ਹੋਊ ਜਾਂ ਪੰਜ ਹੋਊ, ਬਸ ਇੰਨਾ ਕੁ ਹੋਊ, ਕਿਉਂਕਿ ਚਾਰ ਤੱਕ ਮੈਂ ਪਿੱਛੇ ਪੜ੍ਹ ਲਿਆ। ਆਪਣਾ ਐਡਰੈਸ ਇਹ ਹੈ ਜੀ, ਆਪਾਂ ਨੇ ਇੱਥੇ ਖੋਲ੍ਹਿਆ ਹੈ ਨਾ। ਬਾਕੀ ਜਿਹੜੇ ਭੈਣਾਂ ਆਪਣੇ ਬਲੌਗ ਦੇਖਦੀਆਂ ਨੇ ਨਾ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ, ਆਪਣੀ ਵੀਡੀਓ ਦੇਖਦੀਆਂ ਨੇ। ਆਪਾਂ ਨੇ ਖੋਲ੍ਹਿਆ ਜੀ ਬੁਟੀਕ ਤੇ ਬਿਊਟੀ ਸੈਲੂਨ ਹੈ ਨਾ। ਤੇ ਬਾਕੀ ਆਪਾਂ ਨਵੀਆਂ ਭੈਣਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਹੈ ਨਾ ਵੀ ਆਪਾਂ ਜਿਹੜਾ ਹੈਗਾ ਇੱਥੇ ਲੜਕੀਆਂ ਨੂੰ ਕੰਮ ਸਿਖਾਵਾਂਗੇ ਵੀ ਹੈ ਨਾ, ਚਾਹੇ ਉਹ ਬਿਊਟੀਸ਼ਨ ਦੇ ਕੋਰਸ ਕਰਨੇ ਆ, ਚਾਹੇ ਉਹਨਾਂ ਨੇ ਸਿਲਾਈ ਦੇ ਕੋਰਸ ਕਰਨੇ ਆ, ਸਾਰੇ ਕੋਰਸ ਆਪਾਂ ਕਰਾਉਣੇ ਆ, ਉਹ ਵੀ ਘੱਟ ਰੇਟਾਂ 'ਤੇ ਕਰਾਉਣੇ ਆ, ਸਸਤੇ ਰੇਟਾਂ 'ਚ ਕਰਾਉਣੇ ਆ। ਕੋਈ ਕੋਈ ਵੀ ਸਾਨੂੰ ਬਾਜ਼ਾਰ ਦੇ ਵਿੱਚੋਂ ਆ ਕੇ ਕਹਿ ਦੇਵੇ ਹੈ ਨਾ ਵੀ ਰੇਟ ਉੱਥੇ ਰੈਂਟ ਰੇਟ ਇਹ ਵਾਲਾ ਲੈਂਦੇ ਆ ਹੈ ਨਾ, ਜਾਂ ਸਿਲਾਈ ਦੇ ਕੋਰਸ ਦਾ ਇਹ ਲੈਂਦੇ ਆ ਜਾਂ ਬਿਊਟੀਸ਼ਨ ਦਾ, ਆਪਾਂ ਸਾਰਿਆਂ ਤੋਂ ਘੱਟ ਲਵਾਂਗੇ। ਜਿੱਥੇ ਕੋਈ ਆ ਕੇ ਕਹਿ ਦੇ ਸਾਨੂੰ ਵੀ ਇੰਨਾ ਰੇਟ ਆ, ਉਹਦੇ ਨਾਲੋਂ ਆਪਾਂ ਘੱਟ ਲਵਾਂਗੇ, ਕਿਉਂਕਿ ਆਪਾਂ ਨੇ ਇਹ ਵੀ ਦੇਖਣਾ ਜੀ ਹੈ ਨਾ ਵੀ ਕੋਈ ਚਲੋ ਕੋਰਸ ਕਰਨ ਦਾ ਮਨ ਹੁੰਦਾ ਹਰ ਇੱਕ ਦਾ ਆਪਣੇ, ਕਿਉਂਕਿ ਤੁਹਾਨੂੰ ਤੁਸੀਂ ਸਾਰਿਆਂ ਨੇ ਦੇਖਿਆ ਆਪਣਾ ਘਰੇ ਬਹੁਤ ਜ਼ਿਆਦਾ ਵਧੀਆ ਚੱਲਦਾ ਸੀਗਾ ਕੰਮ, ਪਰਮਾਤਮਾ ਦੀ ਜਿੱਦਾਂ ਹੈ ਨਾ ਆਪਾਂ ਕਹਿੰਦੇ ਹਾਂ ਵਧੀਆ ਕਿਰਪਾ ਸੀਗੀ ਉੱਪਰ ਹੈ ਨਾ, ਬਹੁਤ ਵਧੀਆ ਕੰਮ ਚੱਲਦਾ ਸੀਗਾ। ਮੈਨੂੰ ਹੁਣ ਵੀ ਬਹੁਤ ਜ਼ਿਆਦਾ ਭੈਣਾਂ ਇਹੀ ਪੁੱਛਦੀਆਂ ਨੇ, ਕਹਿੰਦੇ ਤੁਹਾਡਾ ਤਾਂ ਇੰਨਾ ਵਧੀਆ ਕੰਮ ਸੀ ਵੀ ਤੁਸੀਂ ਧੂਰੀ ਕਿਉਂ ਵਗ ਗਏ। ਆਪਾਂ ਧੂਰੀ ਇੱਕ ਬਸ ਜਿਵੇਂ ਆਪਾਂ ਕਹਿ ਦਈਏ ਜੀ ਸ਼ੌਂਕ ਨੂੰ ਵੀ ਵਗ ਗਏ ਹੈ ਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਜਿਵੇਂ ਹੁਣ ਆਪਣੇ ਦੋ ਮਹੀਨਿਆਂ ਤੋਂ ਖਰਚਾ ਹੀ ਹੋ ਰਿਹਾ ਇੱਥੇ, ਆਹ ਦੂਸਰਾ ਮਹੀਨਾ ਚੱਲ ਪਿਆ ਆਪਾਂ ਨੂੰ ਇੱਥੇ ਆਇਆਂ ਨੂੰ, ਕੰਮ ਹਜੇ ਜਿਹੜੀ ਮਹੂਰਤ ਹੈਗੀ ਆਪਣੀ ਕੱਲ੍ਹ ਨੂੰ ਹੈ। ਜਿਵੇਂ ਆਪਾਂ ਕਹਿ ਦਈਏ ਚਲੋ ਸ਼ੌਂਕ ਦਾ ਕੋਈ ਮੁੱਲ ਨਹੀਂ, ਬਾਕੀ ਕਮਾਈ ਨੂੰ ਹਰ ਕੋਈ ਬੈਠਾ ਹੈ ਨਾ, ਆਪਾਂ ਕਮਾਈ ਕਰਾਂਗੇ ਪਰ ਆਪਾਂ ਥੋੜ੍ਹੇ ਮਾਰਜਨ 'ਤੇ ਕਰਾਂਗੇ, ਉਹ ਨਹੀਂ ਲੁੱਟ ਨਹੀਂ ਮਚਾਉਣੀ ਹੈਗੀ ਸਾਰਿਆਂ ਦੀ, ਜਿੱਦਾਂ ਆਪਾਂ ਸੇਵਾ ਕਰਾਂਗੇ ਹੈ ਨਾ। ਕਿਸੇ ਨੇ ਵੀ ਕੋਈ ਕੋਰਸ ਕਰਨੇ ਨੇ ਉਹ ਸਾਡੇ ਕੋਲ ਬੇਝਿਜਕ ਹੋ ਕੇ ਆਓ, ਜਿੰਨੇ ਤੁਸੀਂ ਦੇ ਸਕਦੇ ਹੋ ਖੁੱਲ੍ਹ ਕੇ ਗੱਲ ਕਰੋ। ਜੇ ਤੁਸੀਂ ਜੇ ਤੁਸੀਂ ਨਹੀਂ ਵੀ ਦੇ ਸਕਦੇ ਤਾਂ ਵੀ ਕੋਈ ਚੱਕਰ ਨਹੀਂ, ਹਨਾ। ਜੇ ਕੋਈ ਕੰਮ ਸਿੱਖਣ ਦਾ ਚਾਹਵਾਨ ਹੈ, ਉਹ ਵੀ ਸਾਡੇ ਨਾਲ ਬੈਠ ਕੇ ਗੱਲ ਕਰ ਸਕਦਾ, ਆਪਾਂ ਉਹ ਹਿਸਾਬ ਨਾਲ ਗੱਲ ਕਰਾਂਗੇ, ਹਨਾ। ਕਿਉਂਕਿ ਕਿਸੇ ਦੇ ਮਨ 'ਚ ਹੁੰਦਾ ਵੀ ਅਸੀਂ ਕੰਮ ਸਿੱਖਣਾ, ਚਲੋ ਆਪਾਂ ਫੀਸ ਵਗੈਰਾ ਨਹੀਂ ਦੇ ਸਕਦੇ, ਘੱਟ ਦੇ ਸਕਦੇ ਹਾਂ, ਹਨਾ। ਕਿਉਂਕਿ ਸਾਰਿਆਂ ਦੇ ਹੁਣ ਫੁੱਲ ਫੀਸਾਂ ਚੱਲ ਰਹੀਆਂ ਨੇ ਜੀ ਆਪਣੇ ਪੂਰਾ। ਜਿਹਨੇ ਵੀ ਕੋਈ ਕੋਰਸ ਕਰਨਾ ਪਲੀਜ਼, ਹਨਾ, ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ। ਆਪਣਾ ਨੰਬਰ ਵਗੈਰਾ ਸਾਰਾ ਅਸੀਂ ਕਾਰਡ ਵਿੱਚ ਲਗਾ ਦਾਂਗੇ, ਹਨਾ। ਤੇ ਕੱਲ੍ਹ ਨੂੰ ਆਪਣੇ ਮਹੂਰਤ ਹੈ ਜੀ, ਕਿਉਂਕਿ ਬਹੁਤ ਭੈਣਾਂ ਜਿਹੜੀਆਂ ਹੈਗੀਆਂ ਇੱਥੋਂ ਧੂਰੀ ਤੋਂ ਹੀ ਸਾਨੂੰ ਜਾਂ ਨੇੜੇ ਨੇੜੇ ਦਿਓ ਜਾਂ ਧੂਰੀ ਤੋਂ ਬਹੁਤ ਜ਼ਿਆਦਾ ਭੈਣਾਂ ਮਿਲਣ ਵੀ ਆ ਰਹੀਆਂ ਨੇ, ਹਨਾ। ਤੇ ਮੈਸੇਜ ਵੀ ਆ ਰਹੇ ਨੇ ਵੀ ਅਸੀਂ ਤੁਹਾਨੂੰ ਮਿਲਣਾ। ਕਿਉਂਕਿ ਮੈਂ ਦੋ ਕੁ ਦਿਨਾਂ ਦੀ ਹਰ ਇੱਕ ਨੂੰ ਰੋਕ ਰਹੀ ਸੀਗੀ, ਆਪਣੇ ਉਰੇ ਕੰਮ ਚੱਲਦਾ ਸੀਗਾ। ਅੱਜ ਵੀ ਸਾਰੀ ਦਿਹਾੜੀ ਇੱਥੇ ਜਿਹੜੇ ਮਿਸਤਰੀ ਲੱਗੇ ਹੋਏ ਸੀਗੇ, ਪੂਰਾ ਗਾਹ ਪਿਆ ਹੋਇਆ ਸੀਗਾ, ਕੈਮਰੇ ਵਗੈਰਾ ਲੱਗੇ ਆ। ਦੇਖੋ ਇੱਧਰ ਆਪਣੇ ਸਕਰੀਨ ਦੇ ਉੱਪਰ ਕੈਮਰੇ ਚੱਲ ਰਹੇ ਆ, ਹਨਾ। ਤੇ ਅੱਜ ਵੀ ਸਾਰੀ ਦਿਹਾੜੀ ਮਿਸਤਰੀਆਂ ਦੀ ਲੱਗ ਗਈ ਇੱਥੇ, ਕੈਮਰੇ ਵਗੈਰਾ ਸੈੱਟ ਕਰਕੇ ਗਏ ਨੇ, ਕਿਉਂਕਿ ਆਪਣੇ ਕੋਲੇ ਸਿਲਾਈ ਸਿੱਖਣ ਵਾਲੀਆਂ ਕੁੜੀਆਂ ਲੱਗ ਚੁੱਕੀਆਂ ਨੇ ਤੇ ਬਿਊਟੀਸ਼ਨ ਦੇ ਕੋਰਸ ਵਾਲੀਆਂ ਵੀ ਲੱਗ ਚੁੱਕੀਆਂ ਨੇ। ਅੱਜ ਆਪਾਂ ਨੇ ਛੁੱਟੀ ਕਰੀ ਸੀਗੀ, ਵੈਸੇ ਆਪਣੀ ਐਤਵਾਰ ਦੀ ਛੁੱਟੀ ਹੁੰਦੀ ਹੈ। ਕੱਲ੍ਹ ਨੂੰ ਚਲੋ ਮੈਂ ਕਿਹਾ ਆਉਣਾ ਜਾਣਾ ਤੁਹਾਡੀ ਮਰਜ਼ੀ ਹੈ, ਕਿਉਂਕਿ ਕੱਲ੍ਹ ਨੂੰ ਆਪਣੇ ਮਹੂਰਤ ਹੈਗੀ ਹੈ। ਕੱਲ੍ਹ ਨੂੰ ਫੇਰ ਜਿੱਦਾਂ ਉਹਨਾਂ ਤੋਂ ਕੰਮ ਤਾਂ ਹੋਣਾ ਨਹੀਂ, ਹਨਾ। ਚਲੋ ਆਪਾਂ ਨੇ ਫੇਰ ਵੀ ਉਹਨਾਂ ਨੂੰ ਬੁਲਾਇਆ ਵੀ ਤੁਸੀਂ ਚਲੋ ਇੰਜੋਏ ਕਰਿਓ, ਹਨਾ, ਕੱਲ੍ਹ ਨੂੰ ਆ ਕੇ। ਤੇ ਅੱਜ ਸਾਡਾ ਸਾਰੀ ਦਿਹਾੜੀ ਐਂ ਲੰਘ ਗਿਆ ਜੀ। ਵਿੱਚ ਵਿੱਚ ਅਸੀਂ ਸੰਗਰੂਰ ਚਲੇ ਗਏ, ਹਨਾ, ਕੱਪੜਾ ਵਗੈਰਾ ਲੈਣ, ਤੇ ਆਪਣਾ ਪਾਰਸਲ ਲੱਗਿਆ ਹੋਇਆ ਸੀਗਾ, ਉਹਦਾ ਵੀ ਪਹਿਲਾਂ ਐ ਹੋ ਗਿਆ ਸੀਗਾ ਵੀ ਹੁਣ ਤੱਕ ਨਹੀਂ ਪਹੁੰਚਿਆ। ਲੁਧਿਆਣੇ ਤੋਂ ਆਪਣਾ ਪਾਰਸਲ ਵੀ ਪਹੁੰਚ ਗਿਆ, ਬਾਹਰ ਪਿਆ, ਆਜੋ ਮੈਂ ਦਿਖਾਉਣੀ ਆ। ਕਿਉਂਕਿ ਕੱਲ੍ਹ ਨੂੰ ਆਪਣੇ ਮਹੂਰਤ ਕਰਕੇ ਬਹੁਤ ਜ਼ਿਆਦਾ ਕੱਪੜਾ ਮੰਗਾਇਆ ਆਪਾਂ ਨੇ। ਆਹ ਦੇਖੋ ਜਿਹੜਾ ਸੰਗਰੂਰ ਵਾਲਾ ਆਪਾਂ ਖੋਲ੍ਹ ਲਿਆ, ਹਾਲੇ ਇਹਦੇ ਬਿੱਲ ਵਗੈਰਾ ਮਿਲਾਉਣੇ ਆ, ਅੱਜ ਕਾਫੀ ਟਾਈਮ ਲੱਗ ਜੂ। ਇਹ ਆਪਣੇ ਸਾਰੇ ਬੁਟੀਕ ਪੀਸ ਆਏ ਆ, ਕਿਉਂਕਿ ਕੱਲ੍ਹ ਨੂੰ ਓਪਨਿੰਗ ਤੇ ਹਨਾ ਆਪਾਂ ਸਾਰੇ ਤਰ੍ਹਾਂ ਦੇ ਕੱਪੜੇ ਰੱਖਣੇ ਆ। ਬਹੁਤ ਭੈਣਾਂ ਦੇ ਕਮੈਂਟ ਆ ਰਹੇ ਆ, ਤੇ ਕਿਉਂਕਿ ਬਹੁਤ ਭੈਣਾਂ ਦੇ ਅੱਜ ਵੀ ਭੈਣ ਆਏ, ਕਹਿੰਦੇ ਉਹਨਾਂ ਨੂੰ ਪਤਾ ਨਹੀਂ ਸੀਗਾ ਮਹੂਰਤ ਦਾ ਆਪਣੀ ਦਾ। ਜਦੋਂ ਆਏ ਉਹ ਕਹਿੰਦੇ ਚਲੋ ਕੱਲ੍ਹ ਨੂੰ ਮੈਂ ਮਹੂਰਤ ਤੇ ਸੂਟ ਲੈ ਕੇ ਜਾਊਂਗੀ। ਮੈਂ ਕਿਹਾ ਕੋਈ ਨਹੀਂ, ਵੀ ਅਜੇ ਖੋਲੇ ਵਗੈਰਾ ਨਹੀਂ, ਤੁਸੀਂ ਮਹੂਰਤ ਤੇ ਲੈ ਜਿਓ, ਕਿਉਂਕਿ ਆਪਾਂ ਇਹ ਹਿਸਾਬ ਨਾਲ ਰੱਖਾਂਗੇ ਜੇ, ਹਨਾ। ਕਿਉਂਕਿ ਹਰ ਇੱਕ ਬੰਦਾ ਕਹਿੰਦਾ ਹੈ, ਬਹੁਤ ਜ਼ਿਆਦਾ ਭੈਣਾਂ ਇਹ ਮੈਸੇਜ ਕਰਦੀਆਂ ਨੇ, ਕਿੰਨੇ ਦਿਨਾਂ ਦੀਆਂ ਮੈਸੇਜ ਕਰ ਰਹੀਆਂ ਤੀਆਂ ਵੀ ਅਸੀਂ ਉੱਦਾਂ ਨਹੀਂ ਆਉਂਦੇ ਜਦੋਂ ਤੁਸੀਂ ਮੂੰਹ, ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਆਪਣੇ ਹਨਾ ਉੱਥੇ ਪਿੰਡ ਹੀ ਬਹੁਤ ਜ਼ਿਆਦਾ ਕਸਟਮਰ ਆ ਰਿਹਾ ਸੀ ਧੂਰੀ ਦੇ ਨੇੜੇ ਤੇੜੇ ਦਾ, ਤੇ ਬਹੁਤ ਭੈਣਾਂ ਦੇ ਫੋਨ ਆ ਰਹੇ ਨੇ, ਮੈਸੇਜ ਆ ਰਹੇ ਨੇ ਕਿ ਤੁਸੀਂ ਓਪਨਿੰਗ ਕਰ ਲਓ, ਅਸੀਂ ਫੇਰ ਆਵਾਂਗੇ ਸ਼ਾਪਿੰਗ ਕਰਨ ਤੁਹਾਡੇ ਕੋਲੋਂ। ਕਿਉਂਕਿ ਹੁਣ ਮੈਂ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦੇ ਮੇਰੇ ਕੋਲੇ ਨੰਬਰ ਵਗੈਰਾ ਹੈ ਨਹੀਂ ਗੇ ਜੀ, ਕਿਉਂਕਿ ਆਪਣੇ ਹਨਾ YouTube channel ਤੇ ਸਾਰੀਆਂ ਭੈਣਾਂ ਆਪਣੇ ਬਲੌਗ ਦੇਖਦੀਆਂ ਨੇ, ਵੀਡੀਓ ਦੇਖਦੀਆਂ ਨੇ, ਉਹ ਤਾਂ ਆਪਾਂ ਨੂੰ ਜਾਣਦੀਆਂ ਨੇ। ਜਿਹੜੀਆਂ ਭੈਣਾਂ ਨੇ ਕੱਲ੍ਹ ਨੂੰ ਕੱਲ੍ਹ ਨੂੰ ਆਪਣੇ ਮਹੂਰਤ ਹੈਗੀ ਹੈ ਜੀ, ਆਪਣੇ ਗਿਆਰਾਂ ਕੁ ਵਜੇ ਤੋਂ ਸਟਾਰਟਿੰਗ ਹੈ ਪ੍ਰੋਗਰਾਮ, ਹਨਾ। ਤੇ ਤੁਸੀਂ ਜਦੋਂ ਮਰਜ਼ੀ ਆਓ, ਸਾਰਿਆਂ ਲਈ ਖੁੱਲ੍ਹਾ ਸੱਦਾ ਹੈ, ਮੇਰੇ ਸਾਰੇ ਵੀਵਰਾਂ ਲਈ, ਹਨਾ, ਸਬਸਕ੍ਰਾਈਬਰਾਂ ਲਈ, ਸਾਰਿਆਂ ਲਈ ਖੁੱਲ੍ਹਾ ਸੱਦਾ ਹੈ। ਜਿਹੜੇ ਆਪਣੇ ਕੰਟੈਕਟ 'ਚ ਹੈਗੇ ਸੀਗੇ ਭੈਣ ਭਾਈ, ਉਹਨਾਂ ਨੂੰ ਆਪਾਂ ਬੁਲਾਇਆ ਜ਼ਰੂਰ, ਹਨਾ। ਆਹ ਉੱਪਰ ਆਪਣੇ ਨੰਬਰ ਵਗੈਰਾ ਲਿਖੇ ਹੋਏ ਆ। ਆਹ ਦੇਖੋ ਆਪਣਾ ਇੱਥੇ ਜਿਹੜਾ ਹੈਗਾ ਇਹ ਆਪਣੇ ਗੇਟ ਦੇ ਉੱਪਰ ਜਿਹੜਾ ਇੱਧਰ ਦਫ਼ਤਰ ਵਾਲਾ ਗੇਟ ਹੈ ਨਾ, ਇਹ ਗੇਟ ਦੇ ਉੱਪਰ ਅਸੀਂ ਇਹ ਫਲੈਕਸ ਜੀ ਲਵਾ ਲਈ ਸੀਗੀ। ਇਹ ਬੋਰਡ ਆਪਣਾ ਬਾਹਰ ਹੁੰਦਾ ਆ, ਇੱਕ ਬੋਰਡ ਆਪਣਾ ਵੱਡਾ ਬਾਹਰ ਵੀ ਲੱਗਿਆ ਹੈ। ਬਾਕੀ ਆਪਣੀਆਂ ਹਜੇ ਫਲੈਕਸਾਂ ਵਗੈਰਾ ਛਪੀਆਂ ਨਹੀਂ ਹੈਗੀਆਂ ਜੀ, ਫਿਰ ਜਿੱਦਾਂ ਸ਼ਹਿਰ ਦੇ ਵਿੱਚ ਲੱਗ ਜਾਣਗੀਆਂ ਥਾਂ ਥਾਂ ਤੇ ਹਨਾ। ਤੁਸੀਂ ਜਿੱਦਾਂ ਮਰਜ਼ੀ ਇੱਥੋਂ ਆਹ ਦੇਖੋ ਨੰਬਰ, ਸਾਡੇ ਦੋਏ ਨੰਬਰ ਨੇਗੇ, ਤੁਸੀਂ ਆਰਾਮ ਨਾਲ ਸਾਨੂੰ ਕਾਲ ਕਰਕੇ ਜਦੋਂ ਮਰਜ਼ੀ ਆ ਸਕਦੇ ਹੋ। ਜਿਨ੍ਹਾਂ ਨੇ ਕੱਲ੍ਹ ਨੂੰ ਵੀ ਆਉਣਾ, ਮਹੂਰਤ ਤੇ ਖੁੱਲ੍ਹਾ ਸੱਦਾ ਜੀ, ਜਿਹੜੇ ਮਰਜ਼ੀ ਆਓ, ਜਿਹੜੇ ਸਾਨੂੰ ਪਿਆਰ ਕਰਦੇ ਆ ਹਨਾ, ਜਦੋਂ ਮਰਜ਼ੀ ਆਓ। ਕਿਉਂਕਿ ਕਾਫੀ ਭੈਣਾਂ ਦੇ ਫੋਨ ਆ ਰਹੇ ਤੇ ਸੁਲਤਾਨਪੁਰ ਤੋਂ, ਮੂਲਵਾਲ ਤੋਂ, ਰਣੀਕਿਆਂ ਤੋਂ, ਇੱਥੋਂ ਸਿੱਧੀਆਂ ਬੱਸਾਂ ਜਾਂਦੀਆਂ ਨੇ ਜੀ। ਇੱਥੇ ਮੋੜ ਤੇ ਜਿਹੜਾ ਹੈਗਾ ਆਪਣੇ ਮੋੜ ਤੇ ਤਾਰ ਵੀ ਦਿੰਦੇ ਆ। ਜੇ ਤੁਸੀਂ ਕਹੋਗੇ ਵੀ ਕੌਰ ਸੰਧੂ ਬਲੌਗ ਵਾਲਿਆਂ ਦੇ ਜਾਣਾ ਹੈ ਨਾ, ਇੱਥੇ ਤਾਰ ਦਿੰਦੇ ਆ। ਸਾਰੇ ਬੱਸਾਂ ਵਾਲਿਆਂ ਨੂੰ ਪਤਾ ਹੈ, ਕਿਉਂਕਿ ਆਪਣੇ ਵੱਡੇ ਬੋਰਡ ਲੱਗੇ ਹੋਏ ਆ ਬਾਹਰ। ਤੇ ਜਦੋਂ ਮਰਜ਼ੀ ਤੁਸੀਂ ਆਓ ਜੀ। ਬਹੁਤ ਭੈਣਾਂ ਦੇ ਸੀਗੇ ਕਿ ਅਸੀਂ ਕੱਪੜੇ ਖਰੀਦਣ ਆਉਣਾ ਜਾਂ ਸਿਲਾਈ ਦੇਣ ਆਉਣਾ ਕੱਲ੍ਹ ਨੂੰ। ਕੱਲ੍ਹ ਤੋਂ ਬਾਅਦ ਤੁਸੀਂ ਜਦੋਂ ਮਰਜ਼ੀ ਆਓ ਜੀ, ਚਾਹੇ ਕੱਲ੍ਹ ਨੂੰ ਆਓ, ਜਦੋਂ ਮਰਜ਼ੀ ਆਓ, ਤੁਹਾਡੀ ਆਪਣੀ ਦੁਕਾਨ ਹੈਗੀ ਇਹ, ਜਿਹੜਾ ਹੈਗਾ ਤੁਹਾਡਾ ਆਪਣਾ ਕੰਮ ਹੈ, ਕੋਈ ਆਪਣੇ ਚੋਪਰੇ ਵਾਲੀ ਗੱਲ ਨਹੀਂ ਹੈਗੀ। ਹੁਣ ਮੈਂ ਸਫਾਈ ਕਰਨੀ ਹੈ ਇੱਥੇ। ਆ ਦੇਖੋ ਸਾਰੇ ਕੈਮਰੇ ਵਾਲਿਆਂ ਦੇ ਡੱਬੇ ਡੁੱਬੇ ਵਿੱਚ ਹੀ, ਬਿਜਲੀ ਵਾਲੇ ਮਿਸਤਰੀ ਆਏ ਹੋਏ ਸੀਗੇ। ਬਾਕੀ ਇੱਧਰ ਵੀ ਹਜੇ ਸਾਰੀ ਸੈਟਿੰਗ ਕਰਨੀ ਹੈ ਜੀ। ਪਹਿਲਾਂ ਇੱਥੇ ਜਿਹੜਾ ਹੈਗਾ ਝਾੜੂ ਵਗੈਰਾ ਲਾਊਂ, ਕਿਉਂਕਿ ਮਿਸਤਰੀਆਂ ਨੇ ਜਦੋਂ ਹਨਾ ਝਿਰੀਆਂ ਮਾਰਦੇ ਆ, ਡਰੈਲ ਮਾਰਦੇ ਆ, ਉਦੋਂ ਸਾਰਾ ਜਿਵੇਂ ਮਿੱਟੀ ਜਿਹੀ ਨਿਕਲਦੀ ਹੈ। ਵੈਸੇ ਤਾਂ ਇਹ ਬਹੁਤ ਵਧੀਆ ਮੈਟ ਹੈ, ਹੁਣ ਇਹਦੇ ਉੱਤੇ ਮਿੱਟੀ ਜਿਹੀ ਹੋ ਗਈ, ਇਹਦੇ ਉੱਤੇ ਪੋਚਾ ਵੀ ਨਹੀਂ ਲੱਗਦਾ ਹੈਗਾ। ਇਹ ਜਿੱਦਾਂ ਕੱਪੜੇ ਦਾ ਮੈਟ ਜਿਹਾ ਵਸਾਇਆ ਹੁੰਦਾ, ਉਹ ਵਸਾਇਆ ਹੋਇਆ ਨਾ। ਆਹ ਦੇਖੋ ਸਾਰਾ ਗੰਦ ਪਾ ਕੇ, ਹੁਣ ਮੈਂ ਇਹਨੂੰ ਸਾਰਾ ਸਾਫ਼ ਕਰਦੀ ਹਾਂ। ਸਾਰੇ ਸਾਫ਼ ਕਰਕੇ ਆਪਾਂ ਨੂੰ ਕੱਲ੍ਹ ਵਾਸਤੇ ਸਾਰੇ ਜਿੱਦਾਂ ਹਨਾ ਇੱਥੇ ਲਾਉਣੇ ਆ ਆਪਾਂ ਸੂਟ, ਸਾਰੇ ਸਟੈਂਡਾਂ ਦੇ ਉੱਪਰ ਟੰਗਾਂਗੇ ਆਪਾਂ ਨੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਆਪਣੇ ਬੁਟੀਕ ਦੇ। ਤੁਹਾਨੂੰ ਆਪਣੇ ਬੁਟੀਕ ਤੋਂ ਜਿਹੋ ਜਿਹਾ ਮਰਜ਼ੀ ਕੱਪੜਾ ਤਿਆਰ ਕਰਵਾਓ। ਆਹ ਦੇਖੋ ਜਿੱਦਾਂ ਆਪਣੇ ਬੁਟੀਕ ਤੇ ਆਪਾਂ ਨੇ ਤਿਆਰ ਕੀਤੇ ਨੇ ਸੂਟ ਹਨਾ। ਚਲੋ ਮੈਂ ਇੱਕ ਸੂਟ ਦਿਖਾ ਦਿੰਦੀ ਹਾਂ ਤੁਹਾਨੂੰ। ਆਹ ਦੇਖੋ ਜਿੱਦਾਂ ਮਰਜ਼ੀ ਨਾਲ ਦੇਖੋ, ਚਿਕਨ ਵਰਕ ਜਿਹੜੀ ਹੈਗੀ ਸਲਵਾਰ ਹੈਗੀ ਹੈ, ਇੱਧਰ ਲੈਸ ਲੱਗੀ ਹੋਈ ਹੈ, ਦੇਖੋ ਕਲੀਆਂ ਵਾਲੀ ਲੈਸ ਲੱਗੀ ਹੋਈ ਹੈ, ਕਮੀਜ਼ ਹੈ, ਟਾਈ ਐਂਡ ਡਾਈ ਦਾ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਦਾ ਦੁਪੱਟਾ ਮਿਲੂਗਾ। ਤੁਸੀਂ ਜਿਹੇ ਜਿਹੇ ਮਰਜ਼ੀ ਕੱਪੜੇ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ, ਸਸਤੇ ਰੇਟਾਂ ਤੇ ਮਿਲਣਗੇ ਬਿਲਕੁਲ, ਜਿਹੜਾ ਹੈਗਾ ਬੁਟੀਕ ਪੀਸ ਮਿਲਣਗੇ। ਇਹ ਤਾਂ ਆਪਣੇ ਪਹਿਲਾਂ ਵਾਲੇ ਨੇ। ਤੁਸੀਂ ਇਹ ਨਹੀਂ ਜਿਵੇਂ ਕੋਈ ਦੋ ਸਕੀਆਂ ਭੈਣਾਂ ਨੇ ਜਾਂ ਦਰਾਣੀ ਜਠਾਣੀ ਨੇ ਇੱਕੋ ਜਿਹੇ ਲੈਣੇ ਆ। ਆ ਦੇਖੋ ਆਪਣੇ ਕੋਲੋਂ ਇੱਕੋ ਇੱਕੋ ਜਿਹੇ ਤੁਸੀਂ ਜਿੰਨੇ ਮਰਜ਼ੀ ਸੂਟ ਤਿਆਰ ਕਰਾ ਸਕਦੇ ਹੋ। ਇਹ ਆਪਾਂ ਨੇ ਟਾਈ ਡਾਈ ਦੇ ਹਜੇ ਆਪਣੇ ਬਹੁਤ ਜ਼ਿਆਦਾ ਦੁਪੱਟੇ ਜਿਹੜੇ ਹੈਗੇ ਡਾਈ ਹੋ ਕੇ ਆਉਣੇ ਆ, ਤੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਸੂਟ ਮਿਲਣਗੇ। ਦੇਖੋ ਜਿੱਦਾਂ ਇਹ ਮੂਹਰੀ ਵਰਕ ਆ ਗਿਆ ਹਨਾ। ਤੇ ਆਪਾਂ ਨੇ ਹਲੇ ਜਿਹੜੇ ਨਵੇਂ ਸੂਟ ਆ, ਪਾਰਸਲ ਆਏ ਆ, ਉਹ ਖੋਲ੍ਹਣੇ ਆ। ਜਿਹੜੇ ਸੰਗਰੂਰ ਤੋਂ ਆਪਾਂ ਨੇ ਸਪੈਸ਼ਲੀ ਤਿਆਰ ਕਰਵਾਇਆ, ਉਹ ਵੀ ਮੈਂ ਖੋਲ੍ਹਦੀ ਆ, ਕਿਉਂਕਿ ਪਹਿਲਾਂ ਮੈਂ ਇੱਥੇ ਸਫਾਈ ਕਰੂੰਗੀ, ਫਿਰ ਗਰਦਾ ਵਗੈਰਾ ਪੈਂਦਾ। ਇਹਨਾਂ ਨੂੰ ਵੀ ਮੈਂ ਚੱਕ ਕੇ ਬਾਹਰ ਰੱਖਦੀ ਆ। ਪਹਿਲਾਂ ਮੈਂ ਇੱਥੋਂ ਸਫਾਈ ਕਰੂੰਗੀ, ਫਿਰ ਇਹ ਸੋਫਾ ਵਗੈਰਾ ਸੈੱਟ ਕਰਕੇ ਹਨਾ, ਫਿਰ ਆਪਾਂ ਜਿਹੜਾ ਹੈਗਾ ਆਪਣੇ ਕੱਪੜੇ ਚਿਣਾਂਗੇ, ਕਿਉਂਕਿ ਅੱਜ ਸਾਨੂੰ ਕਵੇਲਾ ਹੀ ਹੋ ਜਾਣਾ ਘਰੇ ਜਾਂਦਿਆਂ ਨੂੰ। ਸਬਜ਼ੀ ਸੁਬਜ਼ੀ ਸਵੇਰੇ ਬਣਾ ਕੇ ਆਈ ਸੀਗੀ, ਮੈਂ ਕਿਹਾ ਵੀ ਚਲੋ ਆਉਂਦਿਆਂ ਨੂੰ ਲੇਟ ਹੋ ਜਾਵਾਂਗੇ। ਇਹ ਕੈਮਰੇ ਵਾਲਿਆਂ ਦੇ ਡੱਬੇ ਡੁੱਬੇ ਜੇ ਕਾਫੀ ਪਏ ਆ।
ਚਲੋ ਜੀ, ਹੁਣ ਸੈਟਿੰਗ ਹੋਣ ਤੇ ਹੀ ਹੈ। ਜਿਹੜਾ ਬਹੁਤ ਜ- ਵੱਡਾ ਫਿਕਰ ਸੀਗਾ ਉਹ ਮੁ- ਮੁੱਕ ਗਿਆ ਆਪਣਾ। ਥੋੜਾ ਬਹੁਤਾ ਚਲੋ ਸਮਾਨ ਰਹਿ ਗਿਆ, ਆ ਹੀ ਜਾਣਾ ਨਾਲ ਦੀ ਨਾਲ। ਬਹੁਤ ਜ਼ਿਆਦਾ ਦਿਮਾਗ ਤੇ ਟੈਨਸ਼ਨ ਪਈ ਸੀ ਪਈ ਸੀਗੀ ਹਨਾ, ਜਿੰਨਾ ਚਿਰ ਆਪਣੀ ਮਹੂਰਤ ਨਹੀਂ ਸੀ ਹੁੰਦੀ। ਬਹੁਤ ਜਦੋਂ ਹਨਾ ਭੈਣ ਭਾਈ ਫੋਨ ਕਰਦੇ ਸੀਗੇ ਵੀ ਓਪਨਿੰਗ ਹੋ ਗਈ, ਓਪਨਿੰਗ ਹੋ ਗਈ। ਓਪਨਿੰਗ ਤਾਂ ਆਪਣੀ ਕਿੰਨੇ ਦਿਨਾਂ ਦੀ ਕਰ ਲਈ ਸੀਗੀ ਆਪਾਂ ਨੇ ਹਨਾ, ਪਾਠ ਕਰਕੇ, ਬਾਬਾ ਜੀ ਦੇ ਪਾਠ ਕਰਕੇ, ਅਰਦਾਸ ਕਰਕੇ ਆਪਾਂ ਫੇਰ ਹੀ ਸ਼ੁਰੂ ਕੀਤਾ ਸੀਗਾ, ਕਿਉਂਕਿ ਆਪਾਂ ਉਸ ਦਿਨ ਕਿਸੇ ਨੂੰ ਬੁਲਾਇਆ ਨਹੀਂ ਸੀਗਾ। ਹੁਣ ਆਪਾਂ ਜਿਹੜਾ ਹੈਗਾ ਮਹੂਰਤ ਤਾਂ ਰੱਖਿਆ ਜੀ, ਚਲੋ ਸਾਰੇ ਭੈਣ ਭਾਈਆਂ ਨੂੰ ਪਤਾ ਲੱਗ ਜਾਂਦਾ, ਬਹਾਨੇ ਨਾਲ ਅਗਲਾ ਮਿਲਣ ਦੇ ਬਹਾਨੇ ਆ ਜਾਂਦਾ ਜੀ। ਬਾਕੀ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਦੇਖੋ ਜਿੱਦਾਂ ਆਪਣੇ ਅਲੱਗ-ਅਲੱਗ ਪੋਰਚ ਬਣੇ ਹੋਏ ਆ ਹਨਾ, ਸਾਰਿਆਂ ਦੇ ਵਿੱਚ ਕੈਮਰੇ ਵਗੈਰਾ ਲੱਗ ਗਏ ਨੇ ਤੇ ਆਪਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ, ਆਪਾਂ ਜਿੱਥੇ ਮਰਜ਼ੀ ਬੈਠੇ ਕੰਮ ਕਰੀ ਜਾਈਏ। ਜਿੱਦਾਂ ਮੈਂ ਤਾਂ ਇੱਥੇ ਹੀ ਹੁੰਨੀ ਹਾਂ, ਆਪਾਂ ਨੇ ਫੋਨ ਵਗੈਰਾ ਤੇ ਸਾਰੇ ਅਟੈਚ ਕਰ ਲਏ। ਜੇ ਮੈਂ ਨਹੀਂ ਵੀ ਹੈਗੀ ਇੱਥੇ, ਆਪਣੇ ਕਾਰੀਗਰ ਨੇਗੇ, ਤਾਂ ਵੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਸਾਰੇ ਆਪਣੀ ਨਿਗਾਹ ਦੇ ਵਿੱਚ ਨੇਗੇ। ਤੇ ਬਾਕੀ ਚਲੋ ਹਨਾ, ਜਦੋਂ ਆਪਾਂ ਕਿਸੇ ਕਾਰੀਗਰਾਂ ਨੂੰ ਰੱਖਦੇ ਹਾਂ, ਉਹ ਤਾਂ ਸਾਰੇ ਆਪਦੀ ਜ਼ਿੰਮੇਵਾਰੀ ਤੇ ਹੀ ਜਿੱਦਾਂ ਕੰਮ ਕਰਦੇ ਆ, ਐਵੇਂ ਦਾ ਤਾਂ ਕੋਈ ਹੁੰਦਾ ਨਹੀਂ। ਚਲੋ ਕਈ ਵਾਰੀ ਆਪਾਂ ਨੂੰ ਕੋਈ ਭੁਲੇਖਾ ਲੱਗ ਗਿਆ ਜਾਂ ਕਿਸੇ ਨੂੰ ਸੂਟ ਵਗੈਰਾ ਇੱਧਰ ਉੱਧਰ ਵਗ ਗਿਆ ਹਨਾ, ਕਈ ਵਾਰੀ ਹੋਏ ਹੋ ਜਾਂਦਾ ਉਲਟ ਸੂਟ ਕਿਸੇ ਕੋਲੇ ਵਗ ਗਏ, ਫਿਰ ਚਲੋ ਕੈਮਰਾ ਇੱਕ ਆਪਾਂ ਕਿਸੇ ਨੂੰ ਛੇਤੀ ਪੁੱਛ ਵੀ ਨਹੀਂ ਸਕਦੇ। ਇਹ ਇੱਕ ਚੈੱਕ ਕਰਨ ਵਾਸਤੇ ਹੀ ਲਵਾਏ ਆ। ਤੇ ਸਾਰਾ ਜਿੱਦਾਂ ਆਪਣੇ ਉੱਧਰ ਸਟੂਡੈਂਟ ਕਾਰੀਗਰ ਅਲੱਗ ਬੈਠਿਆ ਕਰਨਗੇ, ਇੱਧਰ ਸਲੂਨ, ਇਹ ਆਪਣਾ ਸਲੂਨ ਆ ਗਿਆ, ਸਲੂਨ ਦੇ ਵਿੱਚ ਜਿੱਦਾਂ ਅਲੱਗ ਹੋ ਜਾਣਗੇ ਕਾਰੀਗਰ। ਆਪਣਾ ਗਲੀ ਤੇ ਵੀ ਕੈਮਰਾ ਹੋ ਗਿਆ, ਸੜਕ ਤੱਕ ਆਪਣਾ ਸਾਰਾ ਜਿੱਦਾਂ ਦਿਖੂਗਾ ਹਨਾ। ਤੇ ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਆਪਣੇ ਕੋਲੇ ਮਿਸਤਰੀ ਆਇਆ ਹੋਇਆ ਹੈਗਾ, ਥੋੜਾ ਜਿਹਾ ਫੇਸ਼ੀਅਲ ਬੈੱਡ ਲੈਤਾ ਸੀਗਾ, ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਉਹਨੂੰ ਸੈੱਟ ਕਰਨ ਵਾਸਤੇ ਆਏ ਨੇ। ਆਪਾਂ ਉੱਧਰ ਉਹਨਾਂ ਦੀ ਗੱਲ ਸੁਣ ਲਈਏ। ਹਾਂਜੀ ਵੀਰ ਜੀ।
ਮੈਂ ਕਿਹਾ ਕਾਹਨੂੰ, ਕਹਿੰਦੇ ਆਹੀ ਨਾਲ ਹੋ ਜਾਣਗੇ, ਤੇ ਮੈਂ ਕਿਹਾ ਚਾਰ ਸੌ ਰੁਪਇਆ ਆਉਣ ਜਾਣ ਦਾ ਕਿਰਾਇਆ ਹੀ ਲੱਗ ਜੂ ਤੁਹਾਡਾ। ਉਹਦੇ ਵਿੱਚ ਦਾ ਕਾਊਂਟ ਹੀ ਕਰਤਾ।
ਹਾਂਜੀ ਹਾਂ,
ਨਵੇਂ ਪੈਣਗੇ ਹੁਣ ਸਾਰੇ ਖੁੱਲ ਕੇ।
ਹਾਂਜੀ ਹਾਂ, ਦੇਖੋ ਸੈੱਟ ਹੀ ਨਵਾਂ।
ਬਸ ਐਨ ਸੈੱਟ ਕਰ ਦਿਓ, ਚਾਹੇ ਦਸ ਮਿੰਟ ਵੱਧ ਲੱਗ ਜਾਣ।
ਉਹ ਮੈਂ ਕਿਹਾ ਬਾਈ ਜੀ ਬੇਫਿਕਰ ਹੋ ਬਾਈ।
ਠੀਕ ਹੈ ਜੀ।
ਬਸ ਆਪਣੀ ਕੱਲ ਨੂੰ ਓਪਨਿੰਗ ਕਰਕੇ ਹੀ ਹੈ, ਹੋਰ ਕੋਈ ਟੈਨਸ਼ਨ ਨਹੀਂ।
ਉਹ ਭੈਣੇ ਮੈਂ ਤਾਂ ਹੀ ਆਇਆ, ਉਹ ਮੈਨੂੰ ਪਤਾ ਭੈਣੇ ਕਮਾਉਣਾ।
ਅੱਜ ਤਾਂ ਹੁਣ ਕੈਮਰੇ ਵਾਲੇ ਤੋਂ ਉਲਝੇ ਹੋਏ ਸੀਗੇ, ਨਹੀਂ ਤਾਂ ਦੁਕਾਨ ਤੇ ਆਉਣਾ ਸੀਗਾ।
ਨਾ ਨਾ।
ਕੈਮਰੇ ਵਾਲੇ ਆਏ ਹੋਏ ਸੀਗੇ ਸਵੇਰ ਦੇ।
ਅੱਛਾ।